ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਬੁਰਜ ਵਾਲਾ ਰਣਜੀਤ। ਅੱਜ ਨਾਲੇ ਦੀ ਸਫਾਈ ਚੱਲ ਰਹੀ ਆ, ਜਾਣੀ ਪਾਣੀ ਤਾਂ ਮੰਨ ਲੈ ਜਿਹੜਾ ਆਉਂਦਾ ਆਉਂਦਾ ਵਾ। ਆਹ ਦੇਖੋ ਕਿੰਨਾ ਖਲਾਰਾ, ਲਫਾਫੇ, ਬਾਲਟੀਆਂ, ਚਮਚੇ। ਇਹੀ ਜੀ ਚੀਜ਼ ਦਾ ਤਾਂ ਮਾੜਾ ਮੋਟਾ ਧਿਆਨ ਰੱਖਣਾ ਚਾਹੀਦਾ ਵਾ ਵੀ ਜਿਹੜਾ ਬੰਦਾ ਸਾਫ਼ ਸੁਥਰਾ ਰਹੇ, ਆਪਣੀ ਵਧੀਆ ਬਸਤੀ ਐ। ਇਸ ਕਰਕੇ ਨਾ ਬਸਤੀ ਨੂੰ ਸਾਫ਼ ਸੁਥਰਾ ਬਣਾਇਆ ਕਰੋ। ਬਾਈ ਨਾਲਾ ਦਿਖਾਈ ਕਰਾ ਮਾੜਾ ਜਿਹਾ, ਮੁੰਡੇ ਕੱਢਦੇ ਆ। ਹੋ ਤੱਕ ਮਾਰੀ ਕੈਮਰਾ ਪਹਿਲਾਂ, ਦੇਖ ਲਓ ਅੱਗੇ ਕਿੰਨਾ ਗੰਦ ਆ। ਆਇਓ ਦਿਖਾਈਏ ਅੱਗੇ ਤੁਹਾਨੂੰ। ਆਹ ਦੇਖ ਲਓ ਲਫਾਫਿਆਂ ਦਾ ਢੇਰ ਲੱਗਿਆ ਹੋਇਆ। ਇਹੀ ਜਿਹਾ ਗੰਦ ਪਾਉਣ ਨਾਲੋਂ ਬਿਹਤਰ ਆ ਘਰੇ ਅੱਗ ਲਾ ਦਿਓ। ਅਸੀਂ ਕਿਸੇ ਦੇ ਬਰਖਲਾਫ ਵੀਡੀਓ ਨਹੀਂ ਪਾਉਂਦੇ, ਅਸੀਂ ਇਹ ਆਨੇ ਆ ਵੀਰ ਬਣੇ ਨਾਲਾ ਵੀ ਸਾਫ਼ ਰੱਖੋ, ਠੀਕ ਆ। ਜਿਹੜਾ ਪੰਚਾਇਤ ਦਾ ਕੰਮ ਆ ਉਹ ਨਾਲਾ ਕਢਾਉਣ ਦਾ ਕੰਮ ਆ, ਠੀਕ ਆ, ਪਰ ਲਿਫਾਫੇ ਸੁੱਟਣ ਦਾ ਕੰਮ ਨਹੀਂ ਹੁੰਦਾ ਵੀ ਪੰਚਾਇਤ ਸੁੱਟਦੀ ਹੁੰਦੀ ਆ। ਇਸ ਕਰਕੇ ਆਪਣੀ ਬਸਤੀ ਉਹ ਸੁੱਟਦੀ ਆ। ਬਸਤੀ ਦੇ ਵਿੱਚ ਇਹ ਰੱਖੋ ਵੀ ਸਾਫ਼ ਸੁਥਰਾ। ਉਹ ਦੇਖੋ ਰੂੜੀ ਅੱਗੇ ਆ ਜਾ ਵੀ ਮੁੰਡਿਆ, ਇੱਥੋਂ ਕੱਢ ਦੇ ਵੀਡੀਓ ਵੀਡੀਓ ਕੱਢ। ਪਰ ਇਹੀ ਜਿਹਾ ਗੰਦ ਥਾਂ ਨਾ ਪਾਓ ਯਾਰ।
ਆ ਸ਼ੀਸ਼ੀਆਂ ਸ਼ੀਸ਼ੀਆਂ ਜਿਹੜੀਆਂ ਕੈਂਸਰ ਦੀਆਂ ਦਵਾਈਆਂ ਵਾਲੀਆਂ।
ਆਹ ਸੀਸੀਆਂ ਦੇਖ ਲਾ, ਬਾਲਟੀਆਂ ਦੇਖ ਲਾ, ਲੈ ਕੱਚ ਦੇਖ ਲਓ। ਲੈ ਜੇ ਕਿਸੇ ਦੇ ਵੜ ਗਿਆ ਬਸਤੀ ਵਾਲੇ ਦੇ, ਮੰਨ ਲਓ ਕਿਸੇ ਦੇ ਵੀ ਵੜ ਗਿਆ, ਫੇਰ ਇਹ ਚੰਗੀ ਗੱਲ ਆ ਯਾਰ। ਆਹ ਰੂੜੀ ਦੇ ਦੇਖ ਲਓ, ਕਿਹੜਾ ਰੂੜੀ ਜ਼ਿਮੀਂਦਾਰ ਚੱਕਦਾ? ਕੋਈ ਨਹੀਂ ਚੱਕਦਾ। ਇਹਦੇ ਵਿੱਚ ਜ਼ਿਆਦਾ ਕੱਚ ਆ, ਇਹਦੇ ਵਿੱਚ ਕੁਛ ਨਹੀਂ, ਜ਼ਿਆਦਾ ਕੱਚ ਹੀ ਆ। ਜਿੰਨਾ ਕੂੜਾ, ਡੈਪਰ, ਦੱਸੋ ਡੈਪਰ ਤਾਂ ਤੁਸੀਂ ਗਾਂਹ ਪਸਾਹ ਸੁੱਟ ਦਿਆ ਕਰੋ।
ਆ ਵੀ ਦਿਖਾ ਦਿਓ ਆ ਵੀ।
ਆਹ ਦਿਖਾ ਵੀ, ਆ ਮੁੰਡੇ ਵਿਚਾਰੇ ਬਹੁਤ ਮਿਹਨਤ ਕਰ ਰਹੇ ਆ, ਦੇਖੋ ਕਿਹੜੇ ਹਿਸਾਬ ਨਾਲ ਲੱਗੇ ਹੋਏ ਆ। ਨਹੀਂ ਆਮ ਇੰਨੇ ਨਾਲੇ ਵਾਲੇ ਆ ਘਾਹ ਤੇ ਬੋਤਲਾਂ ਲਫਾਫਾ ਥੋੜੋ ਕੱਢਦੇ ਹੁੰਦੇ ਆ। ਅੱਗੇ ਦਿਖਾ ਵੀ ਉਹਨਾਂ ਤੱਕ। ਸਰਪੰਚ ਨੇ ਕਹਿਤਾ ਠੀਕ ਆ ਰੂੜੀ ਚਕਾ ਦਾਂਗੇ, ਪਰ ਇਦੂ ਬਾਅਦ ਚ ਕੂੜਾ ਨਾ ਸਿੱਟੋ ਤੁਸੀਂ, ਠੀਕ ਆ, ਸਾਫ ਸੁਥਰਾ ਰੱਖੋ। ਇੰਨਾ ਏਰੀਆ ਆਪਾਂ ਸਾਫ ਨਹੀਂ ਰੱਖ ਸਕਦੇ, ਹੋਰ ਕੀ ਰੱਖ ਸਕਦੇ ਆ? ਬਾਈ ਜੀ ਸਾਡਾ ਮੈਸੇਜ ਇਹੀ ਆ, ਹੁਣ ਵਧੀਆ ਸਾਫ ਸੁਥਰਾ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਨਾ ਕੋਈ ਲਿਫਾਫਾ, ਨਾ ਕੋਈ ਬੋਤਲ, ਨਾ ਕੋਈ ਡੈਪਰ, ਇਹ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਠੀਕ ਆ ਬਾਈ ਜੀ। ਪਾਣੀ ਆਪਣਾ ਹੀ ਰੁਕਦਾ, ਫਿਰ ਨੁਕਸਾਨ ਕਿਹਦਾ ਹੁੰਦਾ? ਆਪਣਾ ਹੀ ਹੁੰਦਾ। ਇਸ ਕਰਕੇ ਨਾ ਮੈਂਬਰਾਂ ਸਰਪੰਚਾਂ ਦਾ ਕੰਮ ਇਹ ਹੁੰਦਾ ਵੀ ਆਪਾਂ ਸਾਫ ਸਫਾਈਆ ਕਰਵਾਈਏ ਨਾਲੇ ਦਾ, ਠੀਕ ਆ। ਇੱਦੂ ਬਾਅਦ 'ਚ ਕੋਈ ਲਿਫਾਫਾ, ਕਾਗਜ਼, ਇਹਦੇ ਵਿੱਚ ਤਾਂ ਕਿਸੇ ਮੈਂਬਰ ਦਾ ਨਾ ਕਿਸੇ ਦਾ ਹੋਰ ਰੋਲ ਆ, ਠੀਕ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀਰ ਬਣੇ, ਜਿੰਨਾ ਵੀ ਸਾਫ ਸੁਥਰਾ ਰੱਖੋਗੇ, ਜਿੰਨਾ ਵੀ ਵਧੀਆ ਰੱਖੋਗੇ, ਤਾਂ ਬੰਦਾ ਦੇਖਣ ਵਾਲਾ ਵੀ ਕਹੇ ਯਾਰ ਬਹੁਤ ਵਧੀਆ ਪਿੰਡ ਆ, ਠੀਕ ਆ। ਹਾਂਜੀ ਬਾਈ ਜੀ, ਹਾਂ, ਧੰਨਵਾਦ ਜੀ ਤੁਹਾਡਾ ਜੀ ਦੇਖਣ ਵਾਲਾ ਵੀਡੀਓ ਦਾ। ਅਗਲੀ ਵੀਡੀਓ ਬਾਈ ਜੀ ਹੋਰ ਲੈ ਕੇ ਆਵਾਂਗੇ, ਠੀਕ ਹੈ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪਿੰਡ ਬੁਰਜ ਹਰੀ ਸਿੰਘ।